ਗੁਰਬਾਣੀ ਵੀ ਦੱਸਦੀ ਆ, ਖੰਡੇ ਧਾਰ ਗਲੀ ਅਤ ਭੀੜੀ। ਖੰਡਾ ਜਿਹੜਾ ਵਾ, ਇਹਦੇ ਪਿੱਛੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਕੁਝ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਜਦ ਅਸੀਂ ਖੰਡੇ ਦਾ ਨਿਸ਼ਾਨ ਵੇਖਾਂਗੇ, ਵਿੱਚ ਖੰਡਾ ਹੈ, ਗੋਲ ਚੱਕਰ ਹੈ। ਗੋਲ ਚੱਕਰ ਜਿਹੜਾ ਉਹ ਸੰਸਾਰ ਹੈ। ਫਿਰ ਦੋ ਕਿਰਪਾਨਾਂ ਹੈ ਮੀਰੀ ਤੇ ਪੀਰੀ ਦੀਆਂ ਹੇਠਾਂ। ਗੁਰੂ ਸਾਹਿਬ ਨੇ ਸਾਨੂੰ ਇਹਦੇ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਉਸ ਇੱਕ ਪਰਮਾਤਮਾ ਨਾਲ ਜੁੜਨਾ ਹੈ, ਉਹਦੇ ਨਾਲ ਇੱਥੇ ਲੋਕ ਵਿੱਚ ਬੈਠਿਆਂ ਪਰਲੋਕ 'ਚ ਕਨੈਕਸ਼ਨ ਬਣਾਉਣਾ ਹੈ, ਸ਼ਬਦ ਗੁਰੂ ਦੇ ਨਾਲ, ਜਿਹੜਾ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿੱਖ ਧਰਮ ਦੇ ਵਿੱਚ ਦਿੱਤਾ ਹੈ। ਆਪਣੇ ਨਾਲ ਜੁੜੋਗੇ, ਫਿਰ ਤੁਸੀਂ ਉਸ ਪਰਮਾਤਮਾ ਨਾਲ ਜੁੜ ਜਾਓਗੇ। ਸੰਸਾਰ ਦੇ ਵਿੱਚ ਧਰਮੀ ਲੋਕ ਵੀ ਆ, ਅਧਰਮੀ ਵੀ ਆ, ਝੂਠ ਵੀ ਆ, ਸੱਚ ਵੀ ਆ। ਤੁਸੀਂ ਉਸ ਇੱਕ ਨੂੰ ਪਹਿਚਾਨਣਾ ਵਾ, ਤੁਸੀਂ ਸੱਚ ਦੇ ਰਾਹ ਤੇ ਤੁਰਨਾ ਹੈ। ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਕ ਓੰਕਾਰ ਦਾ ਸਿਧਾਂਤ ਸਿਖਾਇਆ ਕਿ ਸਾਰਾ ਕੁਝ ਗੁਰੂ ਗੁਰੂ ਹੀ ਹੈ, ਪਰਮਾਤਮਾ ਹੀ ਹੈ। ਫਿਰ ਅਸੀਂ ਆਪਣੀ ਐਨਰਜੀ ਬਲੇਮ ਦੇਣ ਵੱਲ, ਲੋਕਾਂ ਨੂੰ ਦੋਸ਼ ਦੇਣ ਵੱਲ ਨਾ ਲਾਈਏ, ਕਿਉਂਕਿ ਜਦੋਂ ਇੱਕ ਓੰਕਾਰ ਨੂੰ ਸਮਝਾਂਗੇ, ਫਿਰ ਐਂ ਲੱਗੇਗਾ ਕਿ ਪਰਮਾਤਮਾ ਸ਼ਾਇਦ ਸਾਨੂੰ ਕਿਤੇ ਸਮਝਾਉਂਦਾ ਪਿਆ ਇਸ ਬੰਦੇ ਦੇ ਰਾਹੀਂ ਆ ਕੇ। ਬਚਿਆ ਜਾਵੇ ਕੁਛ ਬੀਜਣ ਨਾਲੋਂ ਚੰਗਾ ਹੈ ਕਿ ਚੁੱਪ ਹੋ ਜਾਈਏ ਤੇ ਉੱਥੋਂ ਭੱਜ ਜਾਈਏ ਜੇ ਕੋਈ ਲੜਦਾ ਵੀ ਹੈ, ਤੇ ਆਪਣੇ ਆਪ ਤੇ ਸਾਰੀ ਐਨਰਜੀ ਲਾਈਏ। ਮੀਰੀ ਤੇ ਪੀਰੀ ਦੀਆਂ ਤਲਵਾਰਾਂ ਇਹ ਦੱਸਦੀਆਂ ਕਿ ਭਾਈ ਸਾਨੂੰ ਭਗਤੀ ਦੀ ਵੀ ਲੋੜ ਆ, ਸ਼ਕਤੀ ਦੀ ਵੀ ਲੋੜ ਆ। ਪੀਰੀ ਦੀ ਤਲਵਾਰ ਕਹਿੰਦੀ ਕਿ ਤੂੰ ਰੂਹਾਨੀਅਤ ਲੈਵਲ ਤੇ ਵੀ ਜਾ, ਪਰਮਾਤਮਾ ਨੂੰ ਜਪ, ਫਿਰ ਤੈਨੂੰ ਇੱਥੇ ਲੋਕ ਵਿੱਚ ਬੈਠਿਆਂ ਹੀ ਪਰਮਾਤਮਾ ਨਾਲ ਹਰ ਵੇਲੇ ਹਾਜ਼ਰ ਨਾਜ਼ਰ ਨਜ਼ਰ ਆਏਗਾ, ਤੂੰ ਆਪਣੀ ਗੱਲਬਾਤ ਉਹਦੇ ਨਾਲ ਕਰ ਸਕਦਾ ਹੈ। ਮੀਰੀ ਦੀ ਤਲਵਾਰ ਇਹ ਸਾਨੂੰ ਦੱਸਦੀ ਹੈ ਕਿ ਭਾਈ ਤੂੰ ਗਿਆਨ ਹਾਸਲ ਕਰਨਾ ਹੈ, ਪੜ੍ਹ ਲਿਖ ਕੇ ਐਜੂਕੇਟ ਹੋਣਾ ਹੈ, ਚੰਗੀਆਂ ਨੌਕਰੀਆਂ ਤੇ ਜਾਣਾ ਹੈ, ਫਿਰ ਉਸ ਨਾਲ ਪਰਉਪਕਾਰ ਕਰਨਾ ਹੈ, ਨਿਆਂ ਕਰਨਾ ਹੈ, ਕਿਸੇ ਨਾਲ ਧੱਕਾ ਨਹੀਂ ਕਰਨਾ। ਜੇ ਤੂੰ ਰੱਬ ਨਾਲ ਜੁੜਿਆ ਹੋਏਗਾ, ਫਿਰ ਤੂੰ ਨਿਆਂ ਕਰੇਗਾ, ਫਿਰ ਉਹ ਵਿਦਿਆ ਨੂੰ ਪਰਉਪਕਾਰ ਵਾਲੇ ਪਾਸੇ ਲਾਏਗਾ।